ਮਨਪ੍ਰੀਤ ਕੌਰ ਜੀ।
ਮਨਪ੍ਰੀਤ ਕੌਰ ਜੀ, ਕੀ ਮਾਮਲਾ ਕੀ ਹੈ?
ਮੇਰਾ ਬਸ ਮੇਰੇ ਘਰ ਵਾਲਾ ਜੀ, ਮੈਨੂੰ ਤਿੰਨ ਮਹੀਨੇ ਹੋ ਗਏ ਉਹ ਗਏ ਬਾਹਰ ਤੱਕ, ਉਹ ਮਿਲਿਆ ਹੈ ਨਹੀਂ। ਦੋਨੇ ਭੈਣ ਭਾਈ ਇਹ ਫਤਿਹਗੜ੍ਹ ਗੰਡੂਆਂ ਤੋਂ ਭੱਜੇ ਹੋਏ ਨੇਗੇ।
ਹੂੰ
ਬਸ ਮੈਂ ਇਹੀ ਗੱਲ ਚਾਹੁੰਦੀ ਹਾਂ ਤੇ ਹੈਪੀ ਜਿੱਥੇ ਵੀ ਤੂੰ ਹੈਗਾ ਤਾਂ ਮੇਰੇ ਸਾਹਮਣੇ ਇੱਕ ਵਾਰੀ ਆ ਜਾ, ਮੈਨੂੰ ਡਿਵੋਰਸ ਦੇ ਜਾ, ਫਿਰ ਉਹਦਾ ਕਿਤੇ ਮਰਜ਼ੀ ਜਾ।
ਹੂੰ ਹੂੰ
ਮੇਰੇ ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਹੈਗਾ ਤੇ ਇਹ ਨੰਬਰ ਤੇ ਜੇ ਕਿਸੇ ਨੂੰ ਵੀ ਪਤਾ ਲੱਗੇ ਤਾਂ ਇਹ ਨੰਬਰ ਤੇ ਮੈਨੂੰ ਕੰਟੈਕਟ ਕਰ ਦਿਓ। ਇਹਦੇ ਕਿਤੇ ਵੀ ਹੈਗਾ, ਪੰਜਾਹ ਹਜ਼ਾਰ ਰੁਪਏ ਇਹਦੇ ਨਾਮ ਦਾ ਗਾ। ਦੋਨੇ ਭੈਣ ਭਾਈ ਜਿਹੜਾ ਵੀ ਕੋਈ ਦੱਸੂਗਾ, ਪੰਜਾਹ ਹਜ਼ਾਰ ਰੁਪਏ ਉਹਨੂੰ ਦਿੱਤਾ ਜਾਊਗਾ।
ਸੋ ਦੋਨੇ ਭਾਈ ਭੈਣ ਕਿਉਂ ਆਪਸ 'ਚ ਭੱਜੇ ਨੇ ਤੁਹਾਡੇ ਹਿਸਾਬ ਨਾਲ?
ਇਹ ਪਹਿਲਾਂ ਹੀ ਜੀ ਜੋ ਜਿੱਥੇ ਇਹ ਰਹਿੰਦੇ ਹੁੰਦੇ ਸੀ ਰੋਪੜ ਜੀ, ਇਹ ਪਹਿਲਾਂ ਆਪਸ ਦੇ ਵਿੱਚ ਗਲਤ ਸੀਗੇ ਤੇ ਇਹਦੇ ਵਿੱਚ ਮੈंने ਕਈ ਵਾਰ ਇਹਨਾਂ ਨੂੰ ਦੇਖਿਆ ਹੈਗਾ, ਆਪਦੇ ਅੱਖੀਂ ਦੇਖਿਆ ਇਹਨਾਂ ਨੂੰ, ਪਰ ਇਹਦੇ ਵਿੱਚ ਮੇਰੀ ਫੈਮਿਲੀ ਕੋਈ ਮੰਨੀ ਨਹੀਂ ਹੈਗੀ ਤੇ ਹੁਣ ਮੇਰੇ ਸਾਰੇ ਫੈਮਿਲੀ ਮੰਨਦੇ ਨੇ।
ਹੂੰ ਹੂੰ ਹੂੰ
ਇਹ ਤਾਂ ਹਾਂ ਗੱਲ ਸਹੀ ਸੀਗੀ ਮੇਰੀ।
ਹੂੰ
ਤੇ ਬਸ ਮੈਂ ਇਹੀ ਗੱਲ ਚਾਹੁੰਦੀ ਹਾਂ ਤੇ ਜੇ ਹੁਣ ਇਹ ਜਿੱਥੇ ਵੀ ਇਹ ਹੈਗਾ, ਬਸ ਇੱਕ ਵਾਰੀ ਇਹ ਮਿਲ ਜੇ, ਕਿਉਂਕਿ ਮੈਂ ਅੱਗੇ ਵਧਣਾ ਚਾਹੁੰਦੀ ਹਾਂ।
ਹੂੰ
ਮੇਰੀ ਸਾਰੀ ਲਾਈਫ ਖਰਾਬ ਹੋ ਰਹੀ ਹੈਗੀ, ਕਿਉਂਕਿ ਜ਼ਿੰਦਗੀ ਮੇਰੀ ਖਰਾਬ ਕਰਕੇ ਗਿਆ ਉਹ।
ਹੂੰ
ਜੇ ਜਿੱਥੇ ਵੀ ਹੈਗਾ ਹੈਪੀ, ਤੂੰ ਇੱਕ ਵਾਰ ਬਸ ਮੇਰੇ ਸਾਹਮਣੇ ਆ ਜਾ, ਡਿਵੋਰਸ ਦੇ ਜਾ, ਕਿਤੇ ਮਰਜ਼ੀ ਜਾ, ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਤੁਸੀਂ ਇਹ ਇਲਜ਼ਾਮ ਲਗਾ ਰਹੇ ਹੋ ਕਿ ਦੋਨੇ ਭਾਈ ਭੈਣ ਆਪਸ 'ਚ ਗਲਤ ਨੇ, ਤੁਹਾਨੂੰ ਇਸ ਗੱਲ ਦਾ ਕਦੋਂ ਇਲਮ ਲੱਗਿਆ ਜਾਂ ਕੋਈ?
ਨਹੀਂ ਜੀ, ਉਹ ਮੈਂ ਆਪਦੀ ਅੱਖਾਂ ਨਾਲ ਦੇਖਿਆ ਵੀ ਜਦੋਂ ਮੈਂ ਪੇਕਿਆਂ ਦੇ ਗਈ ਸੀ- ਆਈ ਸੀਗੀ ਤਾਂ ਉਹਨੇ ਮੈਨੂੰ ਫੋਨ ਕਰਿਆ ਸੀਗਾ ਤੇ ਮਨਪ੍ਰੀਤ ਤੂੰ ਘਰੇ ਆਏਂਗੀ ਕਿ ਨਹੀਂ ਆਏਂਗੀ? ਮੈंने ਉਹਨੂੰ ਇਹ ਗੱਲ ਕਹਿਤੀ ਤੀ ਮੈਂ ਤਾਂ ਮੈਂ ਆਉਂਦੀ ਨਹੀਂ। ਫਿਰ ਮੈਂ ਇੱਕੋ ਲਗਤ ਜਦੋਂ ਗਈ ਹਾਂ, ਮੈਂ ਇਹਨਾਂ ਨੂੰ ਆਪਸ ਦੇ ਵਿੱਚ ਸੰਬਤ ਬਣਾਉਂਦੇ ਆਪਦੀ ਅੱਖਾਂ ਨਾਲ ਦੇਖੇ ਨੇਗੇ। ਇਹਦੇ ਵਿੱਚ ਜਾਂ ਮੈਨੂੰ ਪਤਾ ਜਾਂ ਇਹ ਵੀਰਪਾਲ ਤੇ ਹੈਪੀ ਨੂੰ ਪਤਾ ਵਾ। ਬਸ ਮੈਂ ਇਹ ਗੱਲ ਚਾਹੁੰਦੀ ਤੇ ਜਿੱਥੇ ਮਰਜ਼ੀ ਆ ਬਸ ਇਹ ਆ ਜੇ।
ਤੁਸੀਂ ਲੱਭਣ ਦੀ ਕੋਸ਼ਿਸ਼ ਕੀਤੀ ਹੈਪੀ ਨੂੰ, ਉਹਦੇ ਦੋ ਯਾਰਾਂ ਦੋਸਤਾਂ ਨੂੰ ਫੋਨ ਕਰ ਕਰ ਮਿਲਾਉਣ ਦੀ ਕੋਸ਼ਿਸ਼ ਕੀਤੀ?
ਹਾਂਜੀ, ਮੈਂ ਸਾਰਿਆਂ ਨੂੰ ਫੋਨ ਕਰਕੇ ਇਹਦੇ ਦੋਸਤਾਂ ਨੂੰ ਵੀ ਪੁੱਛਿਆ, ਉਹਨਾਂ ਨੇ ਸਾਰਿਆਂ ਨੇ ਇਹੀ ਗੱਲ ਕੀਤੀ ਤੇ ਸਾਨੂੰ ਕੋਈ ਪਤਾ ਨਹੀਂ ਹੈਗਾ ਇਹਦਾ।
ਹੂੰ
ਮੈਂ ਰਜੇਸ਼ ਨੂੰ ਵੀ ਫੋਨ ਲਾਇਆ ਤੀ ਤੇ ਰਜੇਸ਼ ਜੇ ਤੈਨੂੰ ਹੈਪੀ ਦਾ ਪਤਾ ਗਾ, ਇਹਦੇ ਇਹ ਕਿੱਥੇ ਬੈਠਾ, ਕਿੱਥੇ ਹੈਗਾ, ਜਾਂ ਇਹਦੇ ਕੋਈ ਨਵਾਂ ਨੰਬਰ ਹੋਊਗਾ ਇਹਦਾ ਮੈਨੂੰ ਦੇ ਦਿਓ, ਤਾਂ ਉਹਨੇ ਇਹ ਗੱਲ ਕਹੀ ਤੀ ਤੇ ਨੰਬਰ ਸਿਰਫ ਇਹਦੇ ਇੱਕ ਚੱਲਦਾ, ਉਹ ਤੇ ਫੋਨ ਤੇ ਲੱਗ ਨਹੀਂ ਰਿਹਾ ਹੈਗਾ।
ਹੂੰ
ਇਹਨੂੰ ਕੋਈ ਪਤਾ ਨਹੀਂ ਗਾ। ਮੈਂ ਬਹੁਤ ਭਾਲਿਆ ਇਹ, ਬਹੁਤ ਜ਼ਿਆਦਾ ਉਹ ਕਰਿਆ, ਮੈਂ ਥਾਣੇ ਦੇ ਵਿੱਚ ਵੀ ਗਈ ਹਾਂ, ਪਰ ਮੇਰੀ ਕੋਈ ਫਰਿਆਦ ਸੁਣੀ ਨਹੀਂ ਗਈ ਉੱਥੇ।
ਠੀਕ ਹੈ, ਸੋ ਹੁਣ ਤੁਸੀਂ ਕੀ ਗੁਹਾਰ ਲਗਾ ਰਹੇ ਹੋ?
ਮੈਂ ਸਿਰਫ ਇਹ ਗੱਲ ਚਾਹੁੰਦੀ ਹਾਂ ਤੇ ਜੇ ਜਿੱਥੇ ਵੀ ਇਹ ਹੈਗਾ, ਬਸ ਮੇਰੇ ਇੱਕ ਵਾਰੀ ਸਾਹਮਣੇ ਆ ਜੇ। ਆਹ ਚੱਕੋ, ਮੈਂ ਸੂਟ ਨੂੰ ਅੱਗ ਲਾਉਣ ਲੱਗੀ ਹਾਂ ਹੁਣ। ਵਿਆਹ ਨੇ ਮੇਰੇ ਵਿਆਹ ਨੇ ਮੇਰਾ ਬੇੜਾ ਨਰਕ ਕਰਿਆ। ਤਾਂ ਲਓ, ਆਹ ਮੇਰੇ ਵਿਆਹ ਵਾਲਾ ਸੂਟ ਤੀ ਜਿਹੜਾ ਇਹ ਮੱਚ ਰਿਹਾ ਗਾ, ਇਹ ਮੇਰੇ ਲਈ ਬਹੁਤ ਮਹਿਸੂਸ ਹੈ। ਆਹ ਚੱਕੋ, ਮੈंने ਆਪਦੇ ਵਿਆਹ ਵਾਲਾ ਸੂਟ ਮਚਾਤਾ। ਇਹ ਮਨਹੂਸ ਆ ਮੇਰੇ ਲਈ ਸੂਟ, ਇਸ ਕਰਕੇ ਮੈंने ਵਿਆਹ ਵਾਲਾ ਸੂਟ ਆਦਾ ਮਚਾਤਾ। ਮੈंने ਇੰਨੇ ਚਾਵਾਂ ਦੇ ਨਾਲ ਆਪਦਾ ਸੂਟ ਲੈਤਾ ਸੀਗਾ ਵਿਆਹ ਵਾਲਾ, ਇਹ ਮੇਰੇ ਲਈ ਸੂਟ ਹੀ ਬੇਕਾਰ ਆ, ਮਨਹੂਸ ਸੂਟ ਹੈ ਇਹ ਮੇਰੇ ਲਈ। ਮੈंने ਆਪਦਾ ਸੂਟ ਆ ਜਲਾਤਾ, ਦੇਖ ਲਓ। ਹੈਪੀ ਜੇ ਕਿਤੇ ਵੀ ਹੈਗਾ ਤੂੰ ਆਪ ਵੀ ਖੁਦ ਦੇਖ ਸਕਦਾ। ਮੈਂ ਜਿਹੜਾ ਤੈਨੇ ਮੈਨੂੰ ਸੂਟ ਲੈ ਕੇ ਦਿੱਤਾ ਸੀ ਵਿਆਹ ਵਾਲਾ, ਮੈंने ਆਪਦਾ ਸੂਟ ਮਚਾਤਾ। ਹੁਣ ਤੂੰ ਸੋਚ ਆਪ ਲੈ, ਇਹ ਤਾਂ ਮੈਂ ਕੀ ਕਰ ਸਕਦੀ ਹਾਂ। ਮੈਂ ਇੰਨੇ ਚਾਵਾਂ ਦੇ ਨਾਲ ਇਹ ਸੂਟ ਲੈਤਾ ਸੀਗਾ, ਆਹ ਦੇਖ ਲਓ, ਮੈंने ਅੱਜ ਆਪਦਾ ਸੂਟ ਖੁਦ ਵਿਆਹ ਵਾਲਾ ਮੈਂ ਖੁਦ ਮਚਾਤਾ। ਇਹ ਇਹ ਸੂਟ ਮੇਰੇ ਲਈ ਸਿਰਫ ਕੜਮਾ ਸੂਟ ਆ ਇਹ ਮੇਰੇ ਲਈ। ਮੇਰੇ ਵਿਆਹ ਵਾਲਾ ਕਰਵਾਇਆ ਤਾਂ ਮੇਰੀ ਬਰਬਾਦੀ ਹੋਈ ਆ।
ਅਜੇ ਬਰਬਾਦ ਨੂੰ ਮੈਂ ਖੁਦ ਉਹਦੀ ਹੱਥਾਂ ਨਾਲ ਮਚਾਇਆ। ਆਹ ਦੇਖ ਸਕਦੇ ਹੋ, ਆਹ ਦੇਖ ਲਓ ਜੀ ਮੇਰੇ ਚੂੜਾ ਜਿਹਾ, ਮੈਂ ਬੜੇ ਚਾਵਾਂ ਨਾਲ ਚੂੜਾ ਪਾਇਆ ਸੀਗਾ ਤੇ ਅੱਜ ਉਹ ਮੈਂ ਨਾਲ ਮੇਰਾ ਚੂੜਾ ਨਾਲ ਮੈਂ ਪੇਕੇ ਘਰ ਅਸੀਂ ਰੁਲ ਰਹੇ ਆਂਗੇ। ਜੇ ਮੇਰੇ ਆਦਮੀ ਦਾ ਕਿਤੇ ਵੀ ਹੈਪੀ ਤੂੰ ਹੈਗਾ ਤਾਂ ਸਾਹਮਣੇ ਆ ਜਾ ਇੱਕ ਵਾਰ, ਮੈਨੂੰ ਡਿਵੋਰਸ ਦੇ ਜਾ, ਕਿਤੇ ਮਰਜ਼ੀ ਜਾ, ਕਿਤੇ ਮਰਜ਼ੀ ਨਾ, ਮੈਨੂੰ ਕੋਈ ਤੇਰੇ ਤੱਕ ਟੈਨਸ਼ਨ ਨਹੀਂ ਹੈਗੀ, ਮੇਰੀ ਲਾਈਫ ਨਾ ਖਰਾਬ ਕਰ। ਜਿਹੜਾ ਵੀ ਮੇਰੇ ਘਰ ਵਾਲੇ ਨੂੰ ਲੱਭ ਦੂਗਾ ਉਹਨੂੰ ਪੰਜਾਹ ਹਜ਼ਾਰ ਰੁਪਈਆ ਮੈਂ ਇਨਾਮ ਦਾ ਦਊਂਗੀ। ਜਿਹੜਾ ਵੀ ਲੱਭ ਦੂਗਾ ਮੇਰੇ ਘਰ ਵਾਲੇ ਨੂੰ, ਇਹ ਦੋਨੇ ਭੈਣ ਭਾਈਆਂ ਨੂੰ ਕੋਈ ਵੀ ਸਾਨੂੰ ਦੱਸੂਗਾ ਤਾਂ ਉਹਨੂੰ ਪੰਜਾਹ ਹਜ਼ਾਰ ਰੁਪਈਏ ਦਾ ਇਨਾਮ ਮੈਂ ਦਊਂਗੀ ਖੁਦ। ਹੈਲੋ, ਸਤਿ ਸ਼੍ਰੀ ਅਕਾਲ ਤਾਇਆ।
ਹੈਲੋ, ਸਤਿ ਸ਼੍ਰੀ ਅਕਾਲ। ਕੋਈ
ਕਿੱਥੇ ਸੀ ਤਾਇਆ ਜੀ?
ਕਰੀ ਆ।
ਤਾਇਆ ਮੈਂ ਆਈ ਕਹਿੰਦੀ, ਮੈਂ ਤਾਂ ਤਿੰਨ ਮਹੀਨੇ ਹੋ ਗਏ ਹੁਣ ਮੈਨੂੰ ਬੈਠੀ ਨੂੰ।
ਹਾਂ।
ਤੇ ਹੈਪੀ ਹੁਣ ਤੈਨੂੰ ਪਤਾ ਤਾਂ ਹੈਪੀ ਤੇ ਵੀਰਪਾਲ ਗਲਤ ਸੀ, ਉਹ ਤਾਂ ਤੈਨੂੰ ਪਤਾ ਹੀ ਹੈ।
ਹਾਂ।
ਹਨਾ, ਫਿਰ ਹੁਣ ਇਹਨਾਂ ਦਾ ਬਹਾਨਾ ਕੀ ਚਾਹੀਦਾ?
ਹੈਂ?
ਹੁਣ ਇਹਨਾਂ ਦਾ ਬਹਾਨਾ ਕੀ ਚਾਹੀਦਾ? ਹੁਣ ਕੀ ਮਤਲਬ ਕਰਨਾ ਕੀ ਆ? ਹੁਣ ਤੁਹਾਨੂੰ ਵੀ ਪਤਾ ਤਾਂ ਹੁਣ ਮੈਨੂੰ ਤਿੰਨ ਮਹੀਨੇ ਹੋ ਗਏ ਤੇ ਬੈਠੀ ਨੂੰ।
ਤੇ ਮੈਂ ਕੀ ਕਰਾਂ ਭਈ ਦੱਸ?
ਹੁਣ ਉਹ ਜਿੰਨਾ ਚਿਰ ਤਾਇਆ ਜਿੰਨਾ ਚਿਰ ਉਹ ਆਉਂਦਾ ਨਹੀਂ, ਉਨਾ ਚਿਰ ਤਾਂ ਮੈਂ ਵੀ ਕੋਈ ਰਾਹ ਤੇ ਨਹੀਂ ਪੈ ਸਕਦੀ।
ਤੇ ਹੁਣ ਮੈਂ ਕੀ ਕਰਾਂ, ਮੈਂ ਮੈਂ ਕੀ ਕਰਾਂ ਫਿਰ ਭਲਾ?
ਕੁਛ ਤਾਂ ਹੁਣ ਤੁਸੀਂ ਅਹ, ਸਿਆਣੇ ਹੋ ਤਾਇਆ, ਮੈਂ ਤਾਂ ਹੀ ਤੁਹਾਡੀ ਸਲਾਹ ਲੈਤੀ ਹੈ, ਤਾਂ ਹੀ ਤੁਹਾਨੂੰ ਮੈਂ ਕਿਹਾ ਗਾ। ਤੂੰ ਹੁਣ ਬਹਾਨਾ ਕੀ ਚਾਹੀਦਾ?
ਆਨਲਾਈਨ ਦੇਖ ਲਓ ਕੋਈ ਕਿਵੇਂ ਕਰਨਾ ਕਰ, ਤੇਰੀ ਮਾਂ ਕਹੂਗੀ ਉਵੇਂ ਕਰ ਲਓ, ਕਿਵੇਂ ਕਰੋਗੇ।
ਪਾਲ ਵੀ ਨਹੀਂ ਕੁਛ ਕਹਿ ਰਿਹਾ ਹੈਗਾ ਤੇ ਪਾਲ ਨੂੰ ਜਿਹੜੀ ਗੱਲ ਕਹੀ ਤੀ, ਪਾਲ ਨੂੰ ਵੀ ਇਹ ਗੱਲ ਦਾ ਪਤਾ ਤਾਂ ਹੈਗਾ ਨਾ?
ਪਾਲ ਕੀ ਹੋਊਗਾ?
ਨਹੀਂ, ਪਾਲ ਨੂੰ ਇਹ ਗੱਲ ਦਾ ਤਾਂ ਪਤਾ ਤੇ ਵੀਰਪਾਲ ਤੇ ਹੈਪੀ ਗਲਤ ਸੀਗੇ।
ਤਾਂ ਫਿਰ ਉਹ ਕੀ ਹੋਊਗਾ ਇਹ ਭਲਾ?
ਨਹੀਂ, ਫੇਰ ਵੀ ਤਾਇਆ।
ਉਹ ਕੁਛ ਨਹੀਂ ਕਹਿੰਦੇ ਨਾ ਉਹ ਕਹਿਣ ਨਾ ਕਹਿਣ ਲੋੜ ਹੈ, ਜੋ ਕਹਿੰਦੇ ਜਾਂ ਕਹਿੰਦੇ ਕੋਈ ਆਉਂਦੇ ਹੋ ਜਾਂਦੇ ਜੋ ਆਈ ਨਹੀਂ ਉਹ।
ਹਾਂ।
ਕੋਈ ਕਹਿਣਗੇ।
ਪਤਾ ਤਾਂ ਉਹ ਤੈਨੂੰ ਵੀ ਸੀ।
ਮੈਨੂੰ ਕਹਿੰਦਾ ਪਤਾ ਸੀਗਾ।
ਇਹ ਤਾਂ ਹੈਪੀ ਤੇ ਵੀਰਪਾਲ ਗਲਤ ਸੀਗੇ।
ਲੈ ਇੱਕ ਕੌਣ ਕਹਿੰਦਾ ਮੈਨੂੰ ਪਤਾ ਨਹੀਂ? ਮੈਨੂੰ ਪਤਾ ਹੁੰਦਾ ਮੈਂ ਹੁਣ ਕਰਨ ਦੱਸਦਾ ਕਿ ਤੈਨੂੰ ਪਤਾ ਹੀ ਲੈ।
ਤੈਨੂੰ ਤੂੰ ਉਦੋਂ ਕਹਿੰਦਾ ਤਾਂ ਹੈਗਾ ਸੀ ਨਾ, ਮੈਂ ਤੇਰੇ ਲਈ ਸਾਰੀ ਰਿਕਾਰਡਿੰਗ ਕਰੀ ਬੈਠੀ ਆ, ਤੈਨੂੰ ਪਤਾ ਸੀ।
ਕੀ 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 ਕਹਿੰਦਾ ਸੀ ਮੈਂ?
ਤੇਰੀ ਰਿਕਾਰਡਿੰਗ ਮੈਂ ਕਰੀ ਬੈਠੀ ਆ, ਤੈਨੂੰ ਪਤਾ ਤਾਂ ਹੈਗਾ ਸੀ ਨਾ ਤਾਂ। ਹਾਂ,
ਕਾਹਦੀ ਰਿਕਾਰਡ ਰੱਖਿਆ ਮੇਰੀ? ਮੈਂ ਤੈਨੂੰ ਕਿਹਾ?
ਇਹ ਤੇ ਇਹ ਗਲਤ ਨੇ ਦੋਨੇ ਜਾਣੇ।
ਕੌਣ ਕਹਿੰਦਾ ਸੀਗਾ ਭੈਣ ਤੂੰ ਕਿਹੜਾ ਮੈਨੂੰ ਕਹਿੰਦਾ ਭੈਣ? ਮੈਂ ਕਿਹਾ ਹੋਰ ਹੀ ਮਰੀ ਜਾਂਦੀ ਹੈ।
ਪ- ਗਲਤ ਤਾਂ ਤਾਇਆ ਸੁਣ ਲਿਆ ਕਰ ਪਹਿਲਾਂ, ਦੇਖ ਤਾਂ ਲਿਆ ਕਰ ਬੋਲਣ ਲੱਗਿਆ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.